ਗੱਲ ਗੋਲ-ਮੋਲ ਜੀ ਕਰ ਗਈ, ਕੋਈ ਨਾ ਕੋਈ ਨੁਕਸ ਆਇਆ ਹੋਊ।
ਕੀ ਪਤਾ ਹੈ ਭਾਈ, ਆ ਹੈਪੀ ਆ ਜਾਊਗਾ, ਉਹਨੂੰ ਪੁੱਛ ਲਾਂਗੇ ਆਪਾਂ।
ਤੂੰ ਇੱਕ ਗੱਲ ਸੋਚ, ਜੇ ਕੋਈ ਨੁਕਸ ਨਾ ਹੁੰਦਾ, ਹੁਣ ਨੂੰ ਆਪਣੇ ਵਿਹੜੇ 'ਚ ਕੋਈ ਜਵਾਕ ਨਾ ਖੇਡਦਾ ਹੁੰਦਾ? ਇਸੇ ਕਰਕੇ ਮੇਰਾ ਦਿਲ ਨਹੀਂ ਮੰਨਦਾ।
ਹਾਂ, ਇਹ ਤਾਂ ਤੇਰੀ ਗੱਲ ਸੋਚਣ ਵਾਲੀ ਹੈ। ਚੱਲ ਕੋਈ ਨਾ, ਆ ਜਾਂਦਾ ਹੈਪੀ, ਉਹ ਤਾਂ ਆਪਾਂ ਨੂੰ ਸੱਚ ਦੱਸੂਗਾ ਹੀ, ਉਹ ਤਾਂ ਨਹੀਂ ਆਪਣੇ ਨਾਲ ਝੂਠ ਬੋਲੂਗਾ।
ਨੀ ਭੈਣੇ, ਸੱਚ ਪੁੱਛੇ ਤਾਂ ਮੈਨੂੰ ਤੇਰੇ ਮੁੰਡੇ ਤੇ ਵੀ ਯਕੀਨ ਹੈ ਨਹੀਂ। ਜਿਹੜੀ ਬੋਲੀ ਇਹ ਬੋਲ ਕੇ ਗਈ ਏ, ਉਹ ਵੀ ਉਹੀ ਬੋਲੀ ਬੋਲੂਗਾ। ਉਹਨੂੰ ਸਿਖਾ ਕੇ ਲਿਆਈ ਹੋਏਗੀ। ਦੇਖ ਲਈ ਪੁੱਛ ਕੇ, ਜੇ ਤੈਨੂੰ ਸੱਚ ਦੱਸ ਜੇ।
ਗੱਲ ਤਾਂ ਤੇਰੀ ਠੀਕ ਹੈ, ਕੱਲ ਮੁੰਡੇ ਦੇ ਆਉਂਦੇ ਦੀ ਕੰਨ ਭਰਤੇ ਨੇ, ਲੱਗਦਾ ਤਾਂ ਉਹ ਇਹਦੇ ਹੀ ਮੰਗ ਰਿਹਾ। ਸਵੇਰੇ ਇਹ ਮੈਨੂੰ ਬੋਲਿਆ, ਉਹ ਤਾਂ ਮੈਂ ਗੱਲ ਠੰਡੀ ਪਾਤੀ, ਨਹੀਂ ਤਾਂ ਇਹ ਬਹੂ ਨੂੰ ਕੱਲ ਨੂੰ ਨਾਲ ਹੀ ਲੈ ਕੇ ਜਾਂਦਾ।
ਚੱਲ ਉਹ ਤਾਂ ਠੀਕ ਹੈ, ਤੂੰ ਗੱਲ ਟਕਿਆਤੀ। ਹੁਣ ਕੱਲ ਨੂੰ ਮੁੰਡੇ ਨੇ ਵਗ ਜਾਣਾ ਹੈ। ਤੂੰ ਅੱਗੇ ਦਾ ਸੋਚ ਹੁਣ ਵੀ ਕੀ ਕਰਨਾ ਹੈ।
ਅੱਗੇ ਦਾ? ਅੱਗੇ ਦਾ ਕੀ ਸੋਚਾਂ? ਮੈਨੂੰ ਨਹੀਂ ਤੇਰੀ ਗੱਲ ਸਮਝ ਆਈ, ਤੂੰ ਮੈਨੂੰ ਖੁੱਲ ਕੇ ਦੱਸ ਵੀ ਕੀ ਕਹਿਣਾ ਚਾਹੁੰਦੀ ਐ।
ਨਹੀਂ, ਮੈਂ ਤਾਂ ਤੈਨੂੰ ਐ ਕਹਿਨੀ ਆ, ਆ ਕਾਹਨੂੰ ਦਵਾਈਆਂ ਤੇ ਪੈਸੇ ਪੱਟਦੀ ਏ, ਡਾਕਟਰਾਂ ਦੇ ਚੱਕਰਾਂ 'ਚ ਪੈਣੀ ਏ, ਕੁਛ ਨਹੀਂ ਤੇਰੇ ਪੱਲੇ ਪੈਣਾ।
ਨਹੀਂ, ਜੇ ਦਵਾਈ ਨਹੀਂ ਦਵਾਵਾਂਗੇ ਬਹੂ ਨੂੰ, ਫਿਰ ਕਰਾਂਗੇ ਕੀ? ਅੱਗੇ ਕੋਈ ਆਸ ਵੀ ਨਹੀਂ।
ਤੂੰ ਆਸਾ ਲਾਈ ਇੱਥੇ ਬੈਠੀ ਰਹੀ, ਪਰ ਉਹਨੇ ਤੈਨੂੰ ਸੱਚ ਨਹੀਂ ਦੱਸਣਾ। ਤੂੰ ਚੁੱਪ ਕਰਕੇ ਮੇਰੀ ਗੱਲ ਮੰਨ ਲੈ।
ਨਾ ਤੇਰੀ ਕਿਹੜੀ ਗੱਲ ਮੰਨ ਲਾਂ? ਤੂੰ ਮੈਨੂੰ ਦੱਸ ਤਾਂ ਸਹੀ।
ਦੇਖ, ਮੇਰੀ ਸੁਣ ਗੱਲ, ਆਪਣੇ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈ? ਤੇਰੇ ਮੁੰਡੇ ਨੂੰ ਮੈਂ ਬਥੇਰੇ ਰਿਸ਼ਤੇ ਕਰਾ ਦੂੰ, ਪਰ ਤੂੰ ਇਹਦਾ ਚੁੱਪ ਕਰਕੇ ਘੋਗਾ ਚਿੱਤ ਕਰ ਦੇ।